ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਲਾਨਾ ਜੋੜ ਮੇਲੇ ਦੇ ਸਬੰਧ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆਈ ਹੋਈ ਸੰਗਤ ਵਾਸਤੇ ਰੇਲਵੇ ਬੋਰਡ ਦੇ ਮੈਂਬਰ ਸਿਤਾਰਾ ਸਿੰਘ ਡਲੀਰੀ ਅਤੇ ਉਹਨਾਂ ਦੇ ਭਰਾ ਅਵਕਾਰ ਸਿੰਘ ਭੱਕਾ ਵੱਲੋਂ ਭਿੱਖੀਵਿੰਡ ਵਿਖੇ ਕਿੰਨੂਆਂ ਦਾ ਲੰਗਰ ਲਾਇਆ ਗਿਆ। ਮੀਡੀਆ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਡਲੀਰੀ ਨੇ ਕਿਹਾ ਕਿ ਸਾਡੀ ਨਵੀਂ ਪੀੜ੍ਹੀ ਨੂੰ ਗੁਰੂ ਦੇ ਲੜ ਲੱਗਣਾ ਚਾਹੀਦਾ ਹੈ ਅਤੇ ਨਸ਼ਿਆਂ ਨੂੰ ਛੱਡ ਕੇ ਸਰਬੱਤ ਦਾ ਭਲਾ ਕਰਨਾ ਚਾਹੀਦਾ ਹੈ, ਸੰਗਤਾਂ ਦੀ ਸੇਵਾ ਕਰਨੀ ਚਾਹੀਦੀ ਹੈ ਅਤੇ ਗੁਰੂ ਦੀ ਬਾਣੀ ਪੜ੍ਹਨੀ ਚਾਹੀਦੀ ਹੈ। ਆਓ ਵੇਖਦੇ ਹਾਂ ਪੂਰੀ ਖਬਰ ਭਿੱਖੀਵਿੰਡ ਤੋਂ ਗੁਰਪ੍ਰੀਤ ਸਿੰਘ ਗੋਲਾ ਦੀ ਖਾਸ ਰਿਪੋਰਟ। ਤੁਸੀਂ ਜੁੜੇ ਰਹੋ ਸਾਡੇ Khalsa TV ਚੈਨਲ ਪੰਜਾਬ ਦੇ ਨਾਲ।
ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਜੀ।
ਸਤਿਨਾਮ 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 ਜੀ। ਵਾਹਿਗੁਰੂ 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 ਜੀ। ਤੇਰਾ ਸਭ ਸਦਕਾ ਵਾਹਿਗੁਰੂ।
ਤੇਰਾ ਸਭ ਸਦਕਾ ਵਾਹਿਗੁਰੂ।
ਤੇਰੀ ਸਭ ਰਚਨਾ ਵਾਹਿਗੁਰੂ।
ਤੇਰੀ ਸਭ ਰਚਨਾ ਵਾਹਿਗੁਰੂ।
ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਸਤਿਨਾਮ ਸਤਿਨਾਮ ਸਤਿਨਾਮ।
ਹਾਂਜੀ ਸੰਧੂ ਸਾਹਿਬ, ਅੱਜ ਜਿਹੜਾ ਤੁਹਾਡੇ ਵੱਲੋਂ ਲੰਗਰ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਤੇ ਲਗਾਇਆ ਗਿਆ ਵਾ, ਕਿਸ ਕਿਸ ਚੀਜ਼ ਦਾ ਲਗਾਇਆ ਵਾ?
ਵੇਖੋ ਜੀ, ਕਿੰਨੂਆਂ ਦਾ ਖੁੱਲ੍ਹਾ ਲੰਗਰ ਆ।
ਇਹ ਬਾਬਾ ਦੀਪ ਸਿੰਘ ਦਾ ਮੇਲਾ ਤੇ ਗਿਆ ਲੰਘ, ਹੁਣ ਅੰਮ੍ਰਿਤਸਰ ਤੋਂ ਪਾਲਕੀ ਸਾਹਿਬ ਆ ਰਹੀ ਆ। ਉਹਨਾਂ ਦੇ ਸਵਾਗਤ ਵਾਸਤੇ ਜਿਹੜਾ ਟਰਾਲਾ ਕਿੰਨੂਆਂ ਲਿਆ ਕੇ ਸੰਗਤ ਦੀ ਸੇਵਾ ਵਾਸਤੇ ਹਾਜ਼ਰ ਕੀਤਾ ਗਿਆ ਵਾ ਤੇ ਨਾਲ ਬੀਜੇਪੀ ਪਾਰਟੀ ਦਾ ਵੀ ਧੰਨਵਾਦ ਕਰਦੇ ਆ, ਜਿਨ੍ਹਾਂ ਸਾਨੂੰ ਲੰਗਰ ਲਾਉਣ ਤੱਕ ਸੀਮਤ ਕੀਤਾ।
ਤੇ ਜਿਹੜੀ ਆ ਨਵੀਂ ਪੀੜ੍ਹੀ ਜਿਹੜੀ ਨਸ਼ੇ ਦੀ ਦਲਦਲ ਦੇ ਵਿੱਚ ਜਾ ਰਹੀ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜੀ?
ਇਹੋ ਸੁਨੇਹਾ ਦੇਣਾ, ਗੁਰੂ ਦੀ ਸੇਵਾ ਕਰੋ, ਸਿੱਧੇ ਰਾਹ ਲੱਗੋ, ਨਸ਼ੇ ਛੱਡੋ, ਪੜੋ, ਨੌਕਰੀਆਂ ਪ੍ਰਾਪਤ ਕਰੋ। ਕਿਉਂ ਬੀਜੇਪੀ ਸਰਕਾਰ ਆ ਰਹੀ ਆ, ਨੌਕਰੀਆਂ ਹੀ ਨੌਕਰੀਆਂ ਹੋਣਗੀਆਂ, ਇਹ ਪੜ੍ਹਨਗੇ ਤੇ ਨੌਕਰੀਆਂ ਮਿਲਣਗੇ। ਪਰ ਨਸ਼ੇ ਨੇ ਸਾਡਾ ਬੇੜਾ ਗਰਕ ਕਰਤਾ। ਪਾਕਿਸਤਾਨ ਤੋਂ ਬੜੇ ਡਰੋਨ ਆ ਰਹੇ ਆ, ਪਰ ਕੋਈ ਮਸਲਾ ਨਹੀਂ ਹੱਲ ਹੋ ਰਿਹਾ। ਜੇ ਇਹਦਾ ਮਸਲਾ ਹੱਲ ਹੋ ਜੇ, ਸਾਡੀ ਨੌਜਵਾਨੀ ਪੀੜ੍ਹੀ ਬਚ ਜੇ ਤੇ ਆਉਣ ਵਾਲਾ ਸਮਾਂ ਜਿਹੜਾ ਸਾਡਾ ਪੰਜਾਬ ਦਾ ਹੋਵੇ ਤੇ ਪੰਜਾਬ ਦੀ ਜਵਾਨੀ ਚੜ੍ਹਦੀ ਕਲਾ 'ਚ ਰਵੇ।